ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਠੀਕ ਠਾਕ ਆ ਤੇ ਹੁਣ ਆਪਾਂ ਬਣਾਉਣ ਲੱਗੇ ਆ ਚੁੱਲ੍ਹਾ। ਤੇ ਵੈਸੇ ਅੱਗੇ ਲੋਕੀ ਵਿਚਾਰ ਕਰਦੇ ਹੁੰਦੇ ਸੀ ਵੀ ਸਾਉਣ ਦੇ ਵਿੱਚ ਚੁੱਲ੍ਹਾ ਬਣਾਉਣਾ ਨਹੀਂ, ਚੁੱਲ੍ਹੇ ਨੂੰ ਮਿੱਟੀ ਨਹੀਂ ਲਾਉਣੀ, ਪਰ ਮੈਂ ਸ਼ੁਰੂ ਤੋਂ ਹੀ ਨਹੀਂ ਇਹ ਕੰਮ ਕੀਤਾ ਹੈਗਾ।
ਵੈਸੇ ਵੀ ਹੁਣ ਤਾਂ ਭਾਦੋ ਆ ਗਿਆ।
ਹਾਂ, ਨਹੀਂ, ਅੱਗੇ ਸਾਉਣ 'ਚ ਤੇ ਮੈਂ ਉਹ ਵੀ ਸਮਾਰਤੇ ਸੀਗੇ।
ਹਾਂਜੀ।
ਤੇ ਹੁਣ ਅਸੀਂ ਬਣਾਉਣਾ ਆਹ ਚੱਕਵਾਂ ਚੁੱਲ੍ਹਾ ਵੀ ਇਹਨੂੰ ਜਿੱਥੇ ਮਰਜ਼ੀ ਚੱਕ ਕੇ ਰੱਖ ਲਓ ਤੇ ਆਰਾਮਦਾਰੀ ਰਹਿੰਦੀ ਆ। ਅੰਦਰਲੇ ਘਰ ਹੁੰਦਾ ਸੀਗਾ, ਜਦੋਂ ਇੱਧਰ ਸਮਾਨ ਢੋਇਆ ਤਾਂ ਟੁੱਟ ਗਿਆ। ਬਹੁਤ ਹੀ ਸੋਹਣਾ ਬਣਾਇਆ ਹੋਇਆ ਸੀ। ਹੁਣ ਤਾਂ ਪਤਾ ਨਹੀਂ ਕਿੱਦਾਂ ਦਾ ਬਣਨਾ, ਹੱਡ ਹੁੱਡ ਆਪਣੇ ਵੀ ਖਿੰਡੇ ਪਏ ਨੇ ਤੇ ਉਦੋਂ ਬੜਾ ਮਿੱਟੀ ਦਾ ਕੰਮ ਕਰ ਲਈਦਾ ਸੀ। ਤੇ ਆਹ ਆਪਾਂ ਨੇ ਲੈ ਆਂਦਾ ਸੀ, ਉਹਨੂੰ ਭੰਨ ਲਿਆ ਝੱਕਰੀ ਜੀ ਨੂੰ। ਤੇ ਪਹਿਲਾਂ ਆਪਾਂ ਇਹਦੇ ਵਿੱਚ ਆਹ ਰੱਖਿਆ ਹੋਇਆ ਕਿਉਂਕਿ ਨੀਚੇ ਉਹ ਆ, ਜੇ ਮਿੱਟੀ ਲਾਵਾਂਗੇ ਜ਼ਿਆਦਾ ਹੈਵੀ ਹੋ ਜਾਂਦਾ। ਥੋੜਾ ਜਿਹਾ ਆਪਾਂ ਇਹਨੂੰ ਮਿੱਟੀ ਨਾਲ ਜੋੜ ਦਈਏ। ਤੇ ਹੁਣ ਜਿਹੜੇ ਫੈਸ਼ਨ ਲਈ ਚੁੱਲ੍ਹੇ ਬਣਾਉਂਦੇ ਨੇ ਉਹਨਾਂ ਨੇ ਤਾਂ ਮਿੱਟੀ ਪਾਉਣੀ ਨਹੀਂ ਹੈਗੀ, ਸੌਰੀ ਤੂੜੀ ਪਾਉਣੀ ਨਹੀਂ ਹੈਗੀ ਮਿੱਟੀ ਦੇ ਵਿੱਚ, ਕਿਉਂਕਿ ਉਹ ਸਿਰਫ ਸਫਾਈ ਲਈ ਬਣਾਉਂਦੇ ਨੇ ਤੇ ਆਪਾਂ ਨੇ ਤਾਂ ਅੱਗ ਬਾਲਣ ਲਈ ਬਣਾਉਣਾ। ਤੇ ਆਪਾਂ ਮਿੱਟੀ ਪਾ ਕੇ, ਮਿੱਟੀ ਦੇ ਵਿੱਚ ਤੂੜੀ ਪਾ ਕੇ ਜੇ ਬਣਾਵਾਂਗੇ ਤਾਂ ਜ਼ਿਆਦਾ ਸਟਰੋਂਗ ਬਣਦਾ ਆ। ਆਪਾਂ ਨੇ ਥੋੜੀ ਜਿਹੀ ਮਿੱਟੀ ਦੇ ਵਿੱਚ ਤੂੜੀ ਰਲਾ ਕੇ ਰੱਖੀ ਹੋਈ ਆ ਤੇ ਜੇ ਜ਼ਿਆਦਾ ਮਿੱਟੀ ਦਾ ਭਰ ਦਾਂਗੇ ਤੇ ਫਿਰ ਜ਼ਿਆਦਾ ਹੀ ਉਹ ਹੋ ਜਾਣਾ ਭਾਰਾ।
ਵੈਸੇ ਇਹਦੇ 'ਚ ਮਿੱਟੀ ਪਾਈ ਜਾ ਸਕਦੀ ਆ, ਇਕੱਲੀ ਮਿੱਟੀ ਪਾ ਲੈਂਦੇ ਨੇ।
ਹਾਂ, ਫਿਰ ਮਿੱਟੀ ਨਾਲ ਚੱਕਣਾ ਔਖਾ ਹੋ ਜਾਂਦਾ।
ਚੱਕਣਾ ਔਖਾ ਹੋ ਜਾਂਦਾ।
ਹਾਂ, ਫਿਰ ਤਾਂ ਫਿਰ ਹੌਲਾ ਰਹਿੰਦਾ। ਹੁਣ ਇਹਦੇ ਤੇ ਥੋੜਾ ਪਾਣੀ ਛਿੜਕ ਦਿੰਦੇ ਆਪਾਂ।
ਮੈਨੂੰ ਨਾ ਘੜਾ ਕਮਜ਼ੋਰ ਜਿਹਾ ਲੱਗੀ ਜਾ ਰਿਹਾ।
ਘੜਾ ਨਹੀਂ ਕਮਜ਼ੋਰ, ਜਦੋਂ ਮਿੱਟੀ ਨਾਲ ਲੱਗ ਗਿਆ, ਆਲੇ ਦੁਆਲੇ ਮਿੱਟੀ ਲੱਗ ਗਈ, ਫਿਰ ਇਹਨੂੰ ਕੁਝ ਨਹੀਂ ਹੋਣਾ ਹੈਗਾ ਘੜੇ ਨੂੰ।
ਫੇਰ ਠੀਕ ਆ।
ਆਪਾਂ ਕਿਹੜਾ ਘੁਲਣਾ ਇਹਦੇ ਨਾਲ।
ਨਹੀਂ, ਇਹ ਚੱਕਣ ਚੁੱਕਣ ਤੋਂ ਕਹਿਣੀ ਆ।
ਨਹੀਂ ਨਹੀਂ, ਕੁਝ ਨਹੀਂ ਹੁੰਦਾ ਇਹਨੂੰ।
ਡੂੰਘਾ ਰੱਖਣਾ?
ਹਾਂ, ਥੋੜਾ ਡੂੰਘਾ ਹੀ ਰੱਖਾਂਗੇ। ਬਾਕੀ ਇਹ ਤਾਂ ਮਿੱਟੀ ਬਾਅਦ ਚ ਲੱਗੀ ਜਾਣੀ ਹੈ ਨਾ।
ਹਾਂਜੀ।
ਹਜੇ ਇੱਕ ਵਾਰੀ ਥੋੜਾ ਜਿਹਾ ਇਹਨੂੰ ਸਟਾਰਟ ਕਰਕੇ ਰੱਖ ਦਈਏ। ਤੇ ਮਿੱਟੀ ਆਪਾਂ ਨੇ ਇੱਧਰ ਭਿਉਂ ਕੇ ਰੱਖੀ ਹੋਈ ਆ ਤੇ ਹੁਣ ਇਹਦੇ ਵਿੱਚ ਪਾਵਾਂਗੇ ਤੂੜੀ। ਤੂੜੀ ਵੀ ਪਤਾ ਨਹੀਂ ਕਦੋਂ ਦੀ ਸਦੀਆਂ ਦੀ ਰੱਖੀ ਹੋਈ ਆ ਲਿਫਾਫੇ ਵਿੱਚ।
ਕੈਸੇ ਜ਼ਮਾਨੇ ਆ ਗਏ। ਤੂੜੀ ਘਰਾਂ 'ਚ ਰੁਲਦੀ ਹੁੰਦੀ ਸੀਗੀ।
ਅੱਗੇ ਕਮਰੇ ਭਰੇ ਹੁੰਦੇ ਸੀ ਤੂੜੀ ਦੇ।
ਹੁਣ ਤਾਂ ਚੱਲ ਇੰਨੀ ਕੁ ਮਿਲ ਰਹੀ ਆ, ਅੱਗੇ ਅੱਗੇ ਇਹ ਵੀ ਨਹੀਂ ਮਿਲਣੀ। ਜਦੋਂ ਡੰਗਰ ਨਹੀਂ ਹੈਗੇ ਫਿਰ ਅਗਲਾ ਤੂੜੀ ਰੱਖਦਾ ਵੀ ਨਹੀਂ ਹੈਗਾ।
ਤੂੜੀ ਰੱਖ ਕੇ ਕਰੂਗਾ ਕੀ?
ਇਹਨੂੰ ਸਾਰੇ ਨੂੰ ਮਿਕਸ ਕਰ ਲਓ। ਮਿੱਟੀ ਦੇ ਵਿੱਚ ਤੂੜੀ ਪਾ ਕੇ, ਤੂੜੀ ਨਾਲ ਮਜ਼ਬੂਤੀ ਆਉਂਦੀ ਹੈ ਨਾ ਇਹਦੀ।
ਹਾਂ, ਤੇ ਜੇ ਦੂਜਾ ਮਿੱਟੀ ਦਾ ਬਣਾਵਾਂਗੇ, ਜਦੋਂ ਅੱਗ ਬਾਲਦੇ ਆ ਬੜੀ ਛੇਤੀ ਟੁੱਟਦਾ।
ਅੱਛਾ ਜੀ।
ਬਹੁਤ ਛੇਤੀ ਟੁੱਟ ਜਾਂਦਾ ਵਾ। ਉਹਨਾਂ ਦੇ ਵਿੱਚ ਮਿੱਟੀ ਨਹੀਂ ਹੁੰਦੀ ਤਾਂ ਹੀ ਇੰਨੀ ਸਫਾਈ, ਤੂੜੀ ਨਹੀਂ ਹੁੰਦੀ, ਮਿੱਟੀ ਉਹ ਨਿਕਲੀ ਜਾਂਦਾ। ਉਹਨਾਂ ਦੇ ਵਿੱਚ ਤੂੜੀ ਨਹੀਂ ਨਾ ਹੁੰਦੀ ਪਾਈ ਹੋਈ, ਤਾਂ ਹੀ ਤਾਂ ਇੰਨੀ ਸਫਾਈ ਹੁੰਦੀ ਹੈ ਚੁੱਲ੍ਹਿਆਂ ਦੇ ਉੱਪਰ।
ਹਾਂਜੀ। ਹਾਂਜੀ। ਨਹੀਂ, ਪਰ ਉਹ ਉਹੀ ਆ ਨਾ, ਉਹਦੀ ਸਫਾਈ ਨਾਲ ਦਾ ਕੋਈ ਫਾਇਦਾ ਨਹੀਂ, ਮਜ਼ਬੂਤੀ ਵੀ ਚਾਹੀਦੀ ਆ।
ਹਾਂ, ਆਪਾਂ ਨੇ ਤਾਂ ਹੁਣ ਅੱਗ ਬਾਲਣੀ ਆ, ਇਹਨਾਂ ਦੇ ਵਿੱਚ ਲੱਕੜ ਰੱਖਣੀ ਆ ਤੇ ਫਿਰ ਕਿੰਨਾ ਔਖਾ ਹੁੰਦਾ। ਬਸ ਕੁਛ ਨਹੀਂ ਹੈਗਾ ਇਹਦਾ, ਏਦਾਂ ਲਾਈ ਜਾਣਾ ਇਹਨੂੰ।
ਇਹ ਤਾਂ ਨਾਲ ਨਾਲ ਮੈਂ ਵੀ ਬਣਾਇਆ ਹੋਇਆ ਆ। ਅੱਗੇ ਚੁੱਲ੍ਹੇ ਜੇ ਘਰੇ ਬਣਾਉਂਦੇ ਹੁੰਦੇ ਸੀਗੇ।
ਅੱਗੇ ਸ਼ੌਂਕ ਹੁੰਦਾ ਸੀ ਬਹੁਤ, ਮੈਨੂੰ ਸ਼ੁਰੂ ਤੋਂ ਹੀ ਬਹੁਤ ਆ।
ਵਰਤਦੇ ਵਰਤਦੇ ਸੀਗੇ ਨਾ।
ਕਿਉਂਕਿ ਹੁਣ ਵਰਤਦਾ ਨਹੀਂ ਕੋਈ, ਹੁਣ ਉਹ ਨੇ ਆਪਣੇ ਉਹ ਵੀ ਉਵੇਂ ਹੀ ਪਏ ਨੇ। ਫੈਮਲੀਆਂ ਨਹੀਂ ਨਾ ਹੁਣ ਇਕੱਠੀਆਂ ਰਹੀਆਂ ਮੈਂ ਕਿਹਾ।
ਹਾਂਜੀ।
ਚੁੱਲ੍ਹਾ ਬਾਲਣ ਦਾ ਤਾਂ ਤਾਂ ਫਾਇਦਾ ਜੇ ਪੰਜ ਸੱਤ ਜਾਣੇ ਹੈਗੇ ਹੋ ਤੁਸੀਂ ਤੇ ਪਹਿਲਾਂ ਦਾਲ ਸਬਜ਼ੀ ਬਣਾਓ। ਅੱਗੇ ਤਾਂ ਇੱਦਾਂ ਹੁੰਦਾ ਸੀ, ਸਵੇਰੇ ਸਵੇਰੇ ਉੱਠ ਕੇ ਦੁੱਧ ਗਰਮ ਕਰ ਦੇਣਾ, ਨਾਲ ਦੀ ਨਾਲ ਰੋਟੀ ਬਣਾ ਲੈਣੀ, ਉਦੋਂ ਨੂੰ ਥੱਲੇ ਰਾੜਨ ਵਾਲੀ ਅੱਗ ਹੋ ਜਾਂਦੀ ਸੀ ਤੇ ਉਹਦੇ ਬਾਅਦ ਚ ਦੁਪਹਿਰ ਦੀ ਸਬਜ਼ੀ ਧਰ ਦੇਈਦੀ ਸੀ ਤੜਕਾ ਲਾ ਕੇ, ਵੀ ਉੱਥੇ ਬਣ ਜੂ।
ਕੁਛ ਨਹੀਂ ਹੈਗਾ, ਬਸ ਅੱਧਾ ਚੁੱਲ੍ਹਾ ਬਣ ਗਿਆ ਬਸ।
ਬਸ ਏਦਾਂ ਹੀ ਮਿੱਟੀ ਲਾਈ ਜਾਣੀ ਆ। ਹੁਣ ਇਹਦੇ 'ਚ ਅੱਧਾ ਕੁ ਬਣਾ ਕੇ ਰੱਖ ਦਾਂਗੇ ਆਪਾਂ ਤੇ ਥੋੜਾ ਜਿਹਾ ਅੱਠ ਜੂਗਾ, ਸ਼ਾਮ ਨੂੰ ਫਿਰ ਲਾ ਦਾਂਗੇ।
ਹਾਂਜੀ। ਬਸ ਇਹ ਆ ਵੀ ਇਹਨੂੰ ਇਕੱਠੀ ਮਿੱਟੀ ਨਹੀਂ ਲੱਗਦੀ ਹੈਗੀ, ਜੇ ਇਕੱਠੀ ਲਾ ਦਿੰਦੇ ਆ, ਜਿਵੇਂ ਆਪਾਂ ਛੋਟੇ ਹੁੰਦੇ ਮਿੱਟੀ ਨਾਲ ਖੇਡਦੇ ਹੁੰਦੇ ਸੀ, ਉਹੀ ਕੰਮ ਆ, ਉਹ ਡਿੱਗ ਜਾਂਦੀ ਆ।
ਹਾਂ, ਤੇ ਇਕੱਠੀ ਮਿੱਟੀ ਆਪਾਂ ਲਾ ਸਕਦੇ ਹਾਂ, ਜਿੱਦਾਂ ਇੱਟਾਂ ਖੜੀਆਂ ਕਰਕੇ ਬਣਾਉਣਾ।
ਹਾਂਜੀ।
ਇੱਟਾਂ ਖੜੀਆਂ ਕਰੋ ਸਾਰੀਆਂ ਨੂੰ, ਮਿੱਟੀ ਲਾ ਕੇ ਉਹ ਫਟਾਫਟ ਬਣ ਜਾਂਦੇ ਨੇ।
ਹਾਂ, ਉਹ ਫਿਰ ਉਹਦਾ ਇੱਟ, ਉਹ ਇੱਟਾਂ ਦੀ ਸਪੋਰਟ ਹੁੰਦੀ ਨਾ ਫਿਰ ਉਹਨਾਂ ਨੂੰ।
ਉਹ ਬਣਦੇ ਵੀ ਬੜੇ ਛੇਤੀ ਨੇ।
ਇਹ ਫਿਰ ਐਵੇਂ ਆ ਵੀ ਇਹ ਥੋੜਾ ਸੁੱਕ ਜੂਗਾ, ਚੱਲ ਉਹਨੇ ਨਾਲ ਉਹ ਸਪੋਰਟ ਹੋ ਜੂ, ਜੇ ਜ਼ਿਆਦਾ ਹੀ ਹੈ ਵੀ ਭਾਰ ਕਰ ਦਾਂਗੇ ਇਹਦੇ ਤੇ ਫਿਰ ਡਿੱਗ ਪੈਣਾ ਵਿਚਾਰੇ ਨੇ।
ਫਿਰ ਡਿੱਗ ਜਾਂਦਾ। ਬਸ ਇੱਕ ਵਾਰ ਥੋੜਾ ਜਿਹਾ ਟੈਂਪਰੇਰੀ ਜਿਹਾ ਤਿਆਰ ਕਰ ਦੇਣਾ ਆਪਾਂ ਨੇ।
ਪਰ ਮੈਂ ਮੰਮੀ ਨੂੰ ਕਿਹਾ ਥੋੜਾ ਮੂੰਹ ਵੱਡਾ ਹੀ ਰੱਖਿਓ, ਲੱਕੜ ਪੂਰੀ ਲੱਗ ਜਾਇਆ ਕਰੂਗੀ।
ਲੱਕੜ ਬਥੇਰੀ ਆ ਜੂਗੀ।
ਨਹੀਂ, ਮੇਰੇ ਵਰਗਾ ਬੰਦਾ ਲੱਕੜ ਲਾਉਂਦਾ ਹੀ ਅੱਧਾ ਮੂੰਹ ਭੰਨ ਦਿੰਦਾ। ਮੈਨੂੰ ਬਾਹਲੀ ਆਦਤ ਹੁੰਦੀ ਸੀਗੀ, ਜਿੱਦਾਂ ਛਟੀ ਲਾਈ ਆ ਨਾ, ਛਟੀਆਂ ਹੁੰਦੀਆਂ ਸੀਗੀਆਂ।
ਭਰ ਦੇਣਾ ਚੁੱਲ੍ਹਾ।
ਹਾਂਜੀ, ਤੋੜ ਤੋੜ ਕੇ ਨਾ ਅੱਗੇ ਅੱਗੇ ਕਰੀ ਜਾਂਦੀ ਹੁੰਦੀ ਸੀ ਮੈਂ। ਅੱਗੋਂ ਕੋਲਾ ਜਿਹਾ ਜਦੋਂ ਉਹ ਹੋ ਜਾਣਾ, ਥੋੜਾ ਮੱਚ ਜਾਣਾ, ਫਿਰ ਮੈਂ ਉਹਨੂੰ ਤੋੜ ਕੇ ਅੱਗੇ ਕਰ ਦੇਣਾ, ਮੈਂ ਚੁੱਲ੍ਹਾ ਭਰ ਦਿੰਦੀ ਸੀ ਰੋਟੀ ਬਣਾਉਂਦੀ ਬਣਾਉਂਦੀ। ਇੱਕ ਜਦੋਂ ਸਬਜ਼ੀ ਬਣਾਉਣ ਵੇਲੇ ਆ ਕੱਦੂ ਕੁੱਦੂ ਰੱਖਿਆ ਹੋਵੇ ਨਾ ਵਿੱਚ ਪਾਥੀਆਂ ਲਾ ਕੇ, ਇੰਨਾ ਵਧੀਆ ਬਣਦਾ, ਨਾਲ ਤਾਂ ਅੱਗ ਸਲੋ ਹੁੰਦੀ ਆ, ਨਾਲੇ ਪੱਕ ਜਾਂਦਾ ਵਧੀਆ ਐਨ।
ਸਲੋ ਹੋ ਜਾਂਦੀ ਹੈ ਨਾ ਅੱਗ।
ਹੁਣ ਪਾਥੀਆਂ ਸਾਨੂੰ ਚਾਹੀਦੀਆਂ ਹੋਣਗੀਆਂ, ਚੁੱਲ੍ਹਾ ਅਸੀਂ ਬਣਾ ਲੈਣਾ।
ਆਪਣੇ ਲੱਕੜਾਂ ਬਹੁਤ ਨੇ, ਆਪਾਂ ਪੜਵਾ ਲਾਂਗੇ ਪਤਲੀਆਂ ਪਤਲੀਆਂ।
ਹਾਂਜੀ, ਪਰ ਪਾਥੀਆਂ ਦਾ ਇਹ ਹੁੰਦਾ ਜਿਵੇਂ ਸਬਜ਼ੀ ਸੁਬਜ਼ੀ ਰੱਖਣੀ ਆ ਨਾ, ਫਿਰ ਉਹਨਾਂ ਦੀ ਮੌਜ ਰਹਿੰਦੀ ਆ। ਆਪਾਂ ਕਿੱਲ ਦੇਣੇ ਵਿੱਚ।
ਹਾਂ, ਬਾਅਦ ਚ ਉੱਪਰ ਆ ਜਾ ਕੇ ਆਉਣਗੇ, ਫਿਰ ਉਹਦੇ ਨਾਲ ਸੌਖਾ ਰਹਿੰਦਾ, ਪਤੀਲਾ ਨਹੀਂ ਡਿੱਗਦਾ।
ਹਾਂਜੀ। ਹਾਂਜੀ।
ਚਲੋ ਅਸੀਂ ਇੰਨਾ ਕੀ ਰੱਖਾਂਗੇ।
ਫਿਲਹਾਲ ਵਾਧੂ ਆ। ਇੰਨਾ ਕੁ ਚੁੱਲ੍ਹਾ ਸਾਡਾ ਅੱਜ ਤਿਆਰ ਹੋ ਗਿਆ।
ਕਿਉਂਕਿ ਇਹਨੇ ਫਿਸ ਜਾਣਾ ਫਿਰ।
ਬਹੁਤ ਲੱਗ ਗਈ ਫਿਰ ਵੀ। ਤੇ ਅਸੀਂ ਮਿੱਟੀ ਸਖਤ ਕਰਕੇ ਲਈ ਆ, ਬਾਹਲੀ ਪਤਲੀ ਨਹੀਂ ਕਰੀ।
ਫਿਰ ਉਹ ਡਿੱਗੀ ਜਾਂਦੀ ਹੈ।
ਹਾਂਜੀ, ਡਿੱਗੀ ਜਾਂਦੀ ਆ, ਨਾਲੇ ਛੇਤੀ ਸੈੱਟ ਹੋ ਜਾਊਗਾ।
ਬਸ ਇਹ ਬਣ ਗਿਆ ਕਿ ਹੋਰ ਹਲੇ ਹੋਊਗਾ, ਹੋਰ ਲੱਗੂਗੀ?
ਇਹ ਇੰਨਾ ਕੁ ਸਵੇਰੇ ਬਣਾ ਗਏ ਸੀ, ਇੰਨੀ ਕੋਲ ਲਾਤੀ।
ਹਾਂਜੀ।
ਹੁਣ ਕੱਲ ਨੂੰ ਇੱਥੇ ਸਰੀਆ ਦੇਵਾਂਗੇ, ਕਈ ਵਾਰ ਪਤੀਲਾ ਨਹੀਂ ਮੂਹਰੇ ਨੂੰ ਰੁੜ ਜਾਂਦਾ।
ਉਹ ਸਪੋਰਟ ਵਾਸਤੇ।
ਹਾਂ, ਇੱਥੇ ਸਰੀਆ ਦੇ ਕੇ ਇੰਨਾ ਇੰਨਾ ਉੱਚਾ ਹੋਰ ਚੱਕਾਂਗੇ, ਜਿੰਨਾ ਜ਼ਿਆਦਾ ਉੱਚਾ ਹੋਊਗਾ ਓਨਾ ਜ਼ਿਆਦਾ ਸੇਕ ਪਊਗਾ।
ਪਤਲਾ ਨਹੀਂ ਲੱਗਦਾ ਹੈਗਾ ਥੋੜਾ ਜਿਹਾ?
ਨਹੀਂ, ਹੋਰ ਲੱਗੂਗੀ ਮਿੱਟੀ ਹਜੇ ਤਾਂ।
ਅੱਛਾ।
ਇਹ ਪਤਲਾ ਹੀ ਠੀਕ ਰਹਿੰਦਾ, ਨਾਲ ਦੀ ਨਾਲ ਇਹਨੂੰ ਹਰ ਰੋਜ਼ ਮਿੱਟੀ ਫੇਰ ਲਓ, ਕੁਛ ਨਹੀਂ ਹੁੰਦਾ, ਟੁੱਟਦਾ ਨਹੀਂ ਹੈਗਾ।
ਨਾਲੇ ਚੱਕਣਾ ਸੌਖਾ ਫਿਰ, ਨਾਲ ਜਿੰਨਾ ਹਲਕਾ ਹੋਊਗਾ।
ਹਾਂ, ਨਹੀਂ ਫਿਰ ਬਹੁਤ ਭਾਰਾ ਹੋ ਜਾਂਦਾ।
ਕਿਉਂਕਿ ਜੇ ਇੱਕ ਵਾਰ ਥੋੜੀ ਜਿਹੀ ਆਠਰ ਜੂਗੀ, ਕੱਲ ਨੂੰ ਥੋੜੀ ਥੋੜੀ ਮਿੱਟੀ ਆਲੇ ਦੁਆਲੇ ਹੋਰ ਲੱਗ ਜੂਗੀ ਤੇ ਬਸ ਕੱਲ ਨੂੰ ਕੰਪਲੀਟ ਕਰ ਦਾਂਗੇ ਇਹਨੂੰ। ਇੱਥੇ ਸਰੀਆ ਦੇ ਕੇ ਇੰਨੀ ਕੁ ਉੱਪਰ ਹੋਰ ਚੱਕ ਦਾਂਗੇ ਬਸ। ਕਿੰਨਾ ਸੋਹਣਾ ਲੱਗਦਾ।
ਹੂੰ, ਵਧੀਆ ਲੱਗਦਾ।
ਉਹ ਅੰਦਰਲੇ ਘਰੇ ਵੀ ਜਮੀ ਐਡਾ ਕੁ ਸੀਗਾ।
ਐਡਾ ਕੀ ਚਾਹੀਦਾ, ਇਹ ਬਾਹਲਾ ਵੱਡਾ ਕੀ ਕਰਨਾ।
ਹਾਂ, ਬਾਹਲੇ ਬੜੇ ਦਾ ਕੀ ਫਾਇਦਾ, ਜਿੰਨਾ ਛੋਟਾ ਹੁੰਦਾ ਉਨਾ ਚ ਸੇਕ ਵਧੀਆ ਲੱਗਦਾ।
ਹਾਂਜੀ।
ਤੇ ਜੀ ਆਪਣਾ ਚੁੱਲ੍ਹਾ ਤਕਰੀਬਨ ਤਿਆਰ ਆ, ਬਣ ਹੀ ਚੁੱਕਿਆ। ਸਿਰਫ ਇੱਕ ਲੇਅਰ ਇਹਦੇ ਉੱਤੇ ਆਪਾਂ ਨੇ ਹੋਰ ਲਾਉਣੀ ਆ। ਸਾਡੀ ਮਹਿਕ ਨੂੰ ਚੁੱਲ੍ਹਾ ਬਹੁਤ ਛੋਟਾ ਲੱਗੀ ਜਾ ਰਿਹਾ।
ਛੋਟਾ ਹੈ।
ਸ਼ੋ ਪੀਸ ਹੀ ਬਣਾਇਆ ਵਾ, ਜਦੋਂ ਅੱਗ ਚੱਲਣੀ ਆ ਉਦੋਂ ਦੇਖਿਓ ਤੁਸੀਂ।
ਨਹੀਂ, ਉਹ ਪਤੀਲਾ ਰੱਖ ਕੇ ਉਹ ਬਾਹਲਾ ਨਿੱਕਾ ਜਿਹਾ ਬਚੂ ਜਿਹਾ ਲੱਗ ਰਿਹਾ ਸੀਗਾ।
ਆ ਪਤੀਲਾ ਵੱਡਾ ਨਾ।
ਤਵਾ ਤਾਂ ਠੀਕ ਆ ਜਾਊਗਾ, ਤਵੇ ਦਾ ਤਾਂ ਕੋਈ ਨਹੀਂ। ਉਹ ਪਤੀਲਾ ਜ਼ਿਆਦਾ ਵੱਡਾ ਆ, ਉਹ ਜਦੋਂ ਉੱਪਰ ਰੱਖਿਆ ਬਚੀ ਜਿਹਾ ਲੱਗਣ ਲੱਗ ਗਿਆ ਵਿਚਾਰਾ।
ਮੇਰੀ ਬਣਾ।
ਗੰਨਿਆਂ ਦੀ ਹਲੇ ਰੁੱਤ ਨਹੀਂ ਆਈ ਹੈਗੀ, ਸਿੰਘ ਸਾਹਿਬ ਨੇ ਪਹਿਲਾਂ ਹੀ ਸ਼ੁਰੂ ਕਰਤੀ।
ਆਪਣੇ ਜਿਹੜੇ ਪਿੱਛੇ ਲਾਏ ਹੋਏ ਨੇ, ਉਹਨਾਂ ਚੋਂ ਇੱਕ ਟੁੱਟ ਗਿਆ ਸੀ ਹਨੇਰੀ ਨਾਲ। ਮੈਂ ਕਿਹਾ ਚਲੋ ਉਹਨੂੰ ਪਹਿਲਾਂ ਹੀ ਮੀਲ ਆਏ ਮੇਰੇ ਦਿਨ ਦਾ ਮਿੱਠਾ।
ਫਿੱਕਾ ਹੋਣਾ ਨਾਲੇ।
ਇੰਨਾ ਮਿੱਠਾ ਨਹੀਂ ਹੈਗਾ, ਹਾਂ, ਹਾਲੇ, ਕਿਉਂਕਿ ਹਲੇ ਰਸ ਜਿਹਾ ਇਹਨਾਂ 'ਚ ਭਰਨਾ ਸੀ ਨਾ। ਸਾਈਜ਼ ਤਾਂ ਇਹਦਾ ਸੋਹਣਾ, ਕਈ ਪਤਲੇ ਨੇ, ਸਾਈਜ਼ ਸੋਹਣਾ, ਪਰ ਓਨਾ ਮਿੱਠਾ ਨਹੀਂ ਹੈਗਾ। ਅੱਧਾ ਕੁ ਮਿੱਠਾ ਹੋਇਆ ਹਲੇ, ਇਹ 'ਚ ਮਿੱਠਾਪਣ ਹੋਰ ਆਉਣਾ ਸੀਗਾ, ਪਰ ਚਲੋ ਕੋਈ ਨਹੀਂ। ਵੈਸੇ ਕਹਿੰਦੇ ਸਵੇਰੇ ਸਵੇਰੇ ਗੰਨੇ ਦਾ ਰਸ ਪੀਣਾ ਜਾਂ ਗੰਨਾ ਚੂਪਣਾ ਲਿਵਰ ਲਈ ਵਧੀਆ ਹੁੰਦਾ ਵਾ। ਉਹ ਦੇਖ ਲਓ, ਹੁੰਦਾ ਅੰਦਰਾ ਮਿੱਠਾ ਵਾ, ਪਰ ਇਹਦੇ ਵਿੱਚ ਪਤਾ ਨਹੀਂ ਕੀ ਹੁੰਦੇ ਨੇ ਐਂਟੀਆਕਸੀਡੈਂਟ ਜੋ ਵੀ ਹੁੰਦਾ ਵਾ। ਸੋ ਪਰ ਅੱਜ ਕੱਲ੍ਹ ਤਾਂ ਐਂ ਆ ਵੀ ਬਹੁਤ ਘੱਟ ਬੰਦੇ ਗੰਨੇ ਚੂਪ ਸਕਦੇ ਨੇ, ਦੰਦ ਹੀ ਨਹੀਂ ਕੰਮ ਕਰਦੇ। ਕਈ ਤਾਂ ਗੰਨੇ ਬਹੁਤ ਕੈੜੇ ਹੁੰਦੇ ਨੇ। ਆਹ ਠੀਕ ਆ, ਨਾਰਮਲ ਜਿਹਾ, ਨਾ ਬਾਹਲਾ ਸੌਫਟ ਨਾ ਬਾਹਲਾ ਹਾਰਡ।
ਗੱਲ ਸੁਣ, ਇਹ ਵੀ ਦੱਸਦੇ ਵੀ ਮਾਂ ਤਾਂ ਲੜਦੀ ਸੀ ਕਿ ਕਿਉਂ ਬੀਜੇ ਨੇ ਪੱਟ ਦੇਣੇ।
ਡੈਡੀ ਉਧਰ ਪਿੱਛੇ ਬੈਠੇ ਕਹਿੰਦੇ ਨੇ ਵੀ ਤੁਸੀਂ ਮੈਨੂੰ ਕਹਿੰਦੇ ਸੀ ਵੀ ਮੰਮੀ ਕਹਿੰਦੇ ਸੀ ਵੀ ਲਾਉਣੇ ਨਹੀਂ ਚਾਹੀਦੇ ਸੀਗੇ। ਮੰਮੀ ਕਹਿੰਦੀ ਮੈਂ ਤਾਂ ਹੁਣ ਵੀ ਕਹਿੰਦੀ ਆ।
ਤੇਰੇ ਡੈਡੀ ਚੂਪਦੇ ਹੁੰਦੇ ਸੀ ਗੰਨੇ ਦਾ ਨਾਨਕੇ ਜਾ ਕੇ, ਢੇਰ ਲਾ ਦਿੰਦੇ ਸੀ ਪੂਰਾ ਟੋਕਰੇ ਜਿੱਡਾ ਛਿਲਕਿਆਂ ਦਾ। ਉਦੋਂ ਇੱਕ ਬੀਜਦੇ ਹੁੰਦੇ ਸੀ, ਹੁਣ ਤਾਂ ਉਹ ਵੀ ਹਟ ਹੁਟ ਗਏ।
ਸਭ ਤੋਂ ਵਧੀਆ ਚਾਚੇ ਨੂੰ ਹਿਸਾਬ ਸੀਗਾ।
ਚਾਚਾ ਦਾ ਤੇਰਾ ਛਿਲਕਾ ਦੇਖਿਆ?
ਚਾਚੇ ਦੰਦ ਇੰਨੇ ਕੈੜੇ ਸੀ, ਜਮਾਂ ਹੀ ਉਹਨੂੰ ਚਿੱਟਾ ਕਰ, ਜਮਾਂ ਹੀ ਜਿਵੇਂ ਮਸ਼ੀਨ ਚੋਂ ਕੱਢਿਆ ਹੁੰਦਾ ਉਵੇਂ ਕਰ ਦਿੰਦਾ ਸੀਗਾ।
ਹੰਭ ਜਾਂਦੇ ਸੀ ਮੈਂ ਇੱਕ ਰਵੀ ਤੇ ਮਨੀ ਕਰ ਕਰਕੇ ਵੀ ਚਾਚੇ ਜੀ ਨੇ ਚਿੱਟਾ ਕੱਢਣਾ ਛਿਲਕਾ, ਉਹ ਬੁਰਕੀ ਜੀ ਲੈ ਕੇ ਜਾਂ ਚੂਸਦੇ ਨੇ ਗੰਢੇਰੀ, ਪਰ ਨਾ ਸਵਾਲ ਹੀ ਨਹੀਂ ਪੈਦਾ ਹੁੰਦਾ ਸੀ।
ਆ ਇੱਥੇ ਟੇਢਾ ਅੰਮੀ ਇੱਧਰਲੇ ਪਾਸੇ।
ਕਰਦੀ ਹਾਲ ਤਾਂ ਠੀਕ ਕਰਨਾ।
ਮੈਂ ਦਰਸ਼ਨ, ਇਹ ਵੀ ਦੱਸਦੇ ਵੀ ਤੇਰੇ ਡੈਡੀ ਤੇਰਾ ਸਹੁਰੇ ਗਿਆ ਸੀਗਾ, ਕਿੰਨੇ ਕਿੰਨੇ ਬੀਜੇ।
ਹਾਂਜੀ, ਮੈਂ ਦੱਸਿਆ ਵੀ ਤੇਰੇ ਡੈਡੀ ਢੇਰ ਲਾ ਦਿੰਦੇ ਸੀ ਖੰਬੜੇ ਗੰਨੇ ਚੂਪ ਚੂਪ ਕੇ।
ਗੰਨੇ ਹੁੰਦੇ ਸੀ ਪਹਿਲਾਂ?
ਬਹੁਤ ਜ਼ਿਆਦਾ। ਨਾਲੇ ਇੱਕ ਵੀ ਇੰਨਾ ਵਧੀਆ ਹੁੰਦਾ ਸੀ ਉਹਨਾਂ ਦਾ ਬਹੁਤ।
ਪਹਿਲਾਂ ਹੀ ਗੰਨੇ ਹੁੰਦੇ ਸੀ, ਹੁਣ ਤਾਂ ਹਟ ਗਏ।
ਹੁਣ ਫੇਰ ਹੋਣ ਲੱਗ ਗਏ।
ਆਪਣੇ ਏਰੀਏ 'ਚ ਹੀ ਜ਼ਿਆਦਾ ਉਹ ਆ ਘਲਾੜੀਆਂ ਕਰਕੇ।
ਆਪਣੇ 'ਚ ਤਾਂ ਬਹੁਤ ਆ। ਹੂੰ।
ਹੁਣ ਵੈਸੇ ਘਲਾੜੀਆਂ ਦਾ ਟਰੈਂਡ ਜਿਹਾ ਚੱਲ ਪਿਆ, ਤਾਂ ਕਰਕੇ ਗੰਨਿਆਂ ਦੀ ਖੇਤੀ ਹੋਣ ਲੱਗ ਗਈ। ਰੇਟ ਰੂਟ ਨਹੀਂ ਨਾ ਮਿਲਦਾ ਸੀ, ਤਾਂ ਫਿਰ ਬੰਦਾ ਹਟ ਜਾਂਦਾ।
ਠੀਕ ਆ ਜੀ।
ਇਹ ਮੰਮੀ ਡੈਡੀ ਦੇ ਸਿਰ ਤੇ ਹੀ ਗੰਨੇ ਨੇ। ਚੂਪ ਲਓ ਜਿਹੜੇ ਚੂਪਣੇ ਨੇ, ਮਗਰ ਸਬਜ਼ੀ ਖਾਣੀ ਹੈ। ਤੁਹਾਡੇ ਜਵਾਕਾਂ ਦੇ ਆਇਆ ਕਰਨਾ ਸੀਗਾ, ਪਾਪਾ ਜਾਂ ਸਿੰਘ ਸਾਹਿਬ ਜਾਂ ਮੰਮੀ ਡੈਡੀ, ਵੀ ਇਹ ਗੰਨਾ ਦਰਖਤ ਨੂੰ ਲੱਗਦਾ ਜਾਂ ਆਲੂਆਂ ਵਾਂਗੂ ਥੱਲੇ ਨਿਕਲਦਾ?
ਪਤਾ ਹੀ ਨਹੀਂ ਹੁਣ।
ਡੈਡੀ, ਮੈਂ ਤਾਂ ਚੂਪ ਹੀ ਨਹੀਂ ਸਕਦੀ, ਤਾਂ ਕਰਕੇ ਲਾਉਣੇ ਹੀ ਨਹੀਂ ਹੈਗੇ।
ਹਾਂ, ਇਹ ਜਿਹੜਾ ਚੂਪਣਾ ਹੈ।
ਨਹੀਂ, ਮੈਂ ਤੇਰੇ ਵਾਸਤੇ ਮਸ਼ੀਨ ਲਿਆਉਂਗਾ, ਤੈਨੂੰ ਰਸ ਕੱਢ ਕੱਢ ਕੇ ਪਿਲਾਇਆ ਕਰੂੰਗਾ।
ਜੂਸ ਕੱਢ ਕੇ ਬਣਾਇਆ ਕਰੂਗਾ।
ਵਾਹਿਗੁਰੂ।
ਮਸ਼ੀਨ ਆਪਾਂ ਨੇ ਕਈ ਵਾਰੀ ਕਿਹਾ, ਜਿਹੜੇ ਭਈਏ ਲਾਉਣ ਆਉਂਦੇ ਨੇ, 9-10 ਹਜ਼ਾਰ ਦੀ ਆਉਂਦੀ ਆ, ਹੱਥ ਨਾਲ ਘੁਮਾਉਣ ਵਾਲੀ ਛੋਟੀ ਜਿਹੀ, ਬਈ ਬਾਹਰ ਲਾ ਕੇ ਖੜੀ ਕਰਦੀ ਹੈ। ਜੇ ਗੰਨੇ ਦਾ ਰਸ ਉਹ ਵੀ ਜਿਹਨੇ ਗੰਨਾ ਕੱਢਣਾ, ਪੁਦੀਨਾ ਆਪਣੇ ਹੈਗਾ, ਨਿੰਬੂ ਹੈਗੇ ਨੇ, ਗੰਨੇ ਲਿਆਓ, ਰਸ ਕੱਢ ਕੇ ਤਾਜ਼ਾ ਪੀਓ। ਇਹਨੂੰ ਰੋਟਣੀ ਜੀਆਂ ਲਾ ਦੇ।
ਚੁੱਲ੍ਹੇ ਦੀ ਗੱਲ ਕਰ ਰਹੇ ਨੇ ਭਾਜੀ।
ਆ ਜਾਓ।
ਹੈ।
ਹਰ ਕੋਈ ਬਣੇ ਤੇ ਨਾ ਉਹ ਕਰਨ ਆ ਜਾਂਦਾ।
ਦਰਅਸਲ ਜਿਸ ਕਾ ਕੰਮ ਉਸੀ ਕੋ ਸਾਜੇ।
ਹੁਣ ਇਹ ਤਾਂ ਸਾਨੂੰ ਪਿਛਲਾ ਵੀ ਨਹੀਂ ਸਾਜਦਾ, ਇੰਨੀ ਗੋਡੀ ਕਰੀ ਆ ਗੱਲ, ਇੰਨਾ ਘਾਹ ਵੱਢਿਆ।
ਹੈ।
ਪਿਛਲਾ ਸਾਨੂੰ ਸਾਜਦਾ।
ਇਹ ਤਾਂ ਮੈਂ ਕਹਿ ਸਕਦਾ, ਤੂੰ ਨਹੀਂ ਕਹਿ ਸਕਦੀ।
ਕਿਉਂ ਨਹੀਂ ਕਹਿ ਸਕਦੀ?
ਗਾਰਡਨ ਦਾ ਤੇਰਾ ਹੀ ਆ।
ਮੇਰਾ ਕਾਹਦਾ?
ਐ
ਮੇਰਾ ਤਾਂ ਕੁਛ ਨਹੀਂ ਹੈਗਾ।
ਜਦੋਂ ਕੰਮ ਕਰਾਉਣਾ ਉਦੋਂ ਤੇਰਾ, ਜਦੋਂ ਹੁਣੇ ਕਹਿੰਦੇ ਵੀ ਗੰਨਿਆਂ ਤੋਂ ਰੋਕਦੇ ਸੀਗੇ, ਫਿਰ ਉਹ ਤਾਂ ਮੰਨੀ ਨਹੀਂ ਹੈਗੀ।
ਨਹੀਂ, ਸਾਰਾ ਕੁਝ ਮੇਰਾ। ਹਾਂ ਹਾਂ, ਮੈਂ ਮੇਰੀ ਮੰਨੋ ਨਾ। ਬਸ ਐਤਕੀ ਲਾ ਤੇ ਗਾਹਾਂ ਨੂੰ ਨਹੀਂ ਲਾਉਣ ਦੇਣਾ।
ਪੁੱਤ, ਮੈਨੂੰ ਪਤਾ ਮੇਰੇ ਪੋਤੇ ਨੇ, ਨੂੰਹਾਂ ਮੁੰਡਿਆਂ ਦਾ ਕਈ ਪਤਾ ਕਦ ਆ ਜਾਣ, ਮੈਂ ਤਾਂ ਉਹਨਾਂ ਵਾਸਤੇ ਲਾਏ।
ਡੈਡੀ, ਗੰਨਾ ਕਿਹੜਾ ਕਿਸੇ ਨੇ।
ਇੰਨਾ ਵਧੀਆ ਗੰਨਾ ਰਵੀ, ਬਹੁਤ ਪੋਲਾ ਗੰਨਾ ਹੈ।
ਡੈਡੀ, ਉਹਨਾਂ ਦੀ ਜਗ੍ਹਾ ਵੀ ਸਹੀ ਚਾਹੀਦੀ ਹੈ ਨਾ ਜੀ, ਬੂਟੇ ਖਰਾਬ ਹੋ ਰਹੇ ਆ, ਉਹਦੇ ਚ ਵੀ ਤਾਂ ਖਾਣੇ।
ਉਹ ਪੁੱਤ, ਗੰਨਾ ਬੂਟੇ ਨੂੰ ਕਿਵੇਂ ਖਰਾਬ ਕਰ ਤੂੰ? ਮੈਂ ਬੰਨ ਤੇ ਅੱਜ ਕੱਲ ਗੰਨੇ।
ਨਹੀਂ ਮੰਨਣੀ ਨਹੀਂ, ਮੈਂ ਨਹੀਂ ਕਹਿੰਦੀ। ਜਿਵੇਂ ਹੁਣ ਪਰੇ ਸੀਗੇ, ਜਦੋਂ ਆਪਾਂ ਨੇ ਹਲਦੀ ਤੇ ਉਹ ਬੀਜੀ ਸੀ, ਉਹ ਹੋਈ ਨਹੀਂ ਹੈਗੀ ਆਪਣੀ। ਤੇ ਜੇ ਉਧਰ ਨੂੰ ਐ ਲਾਇਆ ਹੋਵੇ ਬੂਟਿਆਂ ਤੋਂ ਨਾ, ਘੱਟੋ ਘੱਟ ਇੱਕ ਇੰਨਾ ਫਰਕ ਚਾਹੀਦਾ ਪਰੇ।
ਹਟਦੇ ਨੇ ਫਿਰ ਉੱਥੇ ਲੋਕ ਪਰੇ ਖਿੱਚ ਕੇ ਪੱਟ ਕੇ ਲੈ ਜਾਂਦੇ ਨੇ।
ਲਓ ਭਾਈ।
ਪੜਦੇ ਬਹੁਤ ਨੇ। ਇਹ ਜਿਹੀ ਤੈਨੂੰ ਮੈਂ ਕਿਹਾ ਸੀਗਾ।
ਸੋਹਣਾ ਲੱਗਦਾ।
ਹਾਂਜੀ।
ਗ੍ਰੇਡ।
ਤੇ ਹੁਣ ਬਸ ਇਹਦੇ ਉੱਤੇ ਗੋਹਾ ਮਿੱਟੀ ਫੇਰ ਕੇ ਤੇ ਪਾਂਡੂ ਫੇਰ ਦੇਣਾ ਆਪਾਂ ਨੇ।
ਉਹ ਪਾਂਡੂ ਫੇਰਦੀ ਪਾਂਡੂ, ਸ਼ਾਬਾਸ਼।
ਹਾਂ, ਜੇ ਗੋਹਾ ਮਿੱਟੀ ਨਾਲ ਵੀ ਥੋੜੀ ਜਿਹੀ ਡਰੈਸਿੰਗ ਸਹੀ ਹੋ ਜਾਣੀ।
ਸ਼ਾਬਾਸ਼ ਸ਼ਾਬਾਸ਼।
ਡੈਡੀ ਨੇ ਸਿਖਾਇਆ ਵਾ ਇਹ।
ਨਹੀਂ, ਸਿੱਖੀ ਤੇਰੀ ਮੰਮੀ ਆਪੇ ਆ।
ਤਾਂ ਪਹਿਲਾਂ ਦੇ ਸਿੱਖੇ ਹੋਏ ਆ ਇਸ ਤਾਂ ਆਪਣੇ ਘਰੇ ਹੀ।
ਇਹ ਤੋਂ ਤਾਂ ਮੈਂ ਬਹੁਤ ਕੰਮ ਸਿੱਖਿਆ, ਮੈਨੂੰ ਤਾਂ ਇਹਨਾਂ ਨੂੰ ਪਤਾ ਨਹੀਂ ਸੀਗਾ। ਇਹਨਾਂ ਦਾ ਲਾਣਾ ਬੜਾ ਸੀਗਾ, ਸਾਡਾ ਛੋਟਾ ਸੀਗਾ। ਸਾਡੀ ਬੀਬੀ ਨਾ ਹੋਣ।
ਤੁਸੀਂ ਜਾਣਾ ਨਾ ਹੁਣ ਉਧਰਲੇ ਏਰੀਏ 'ਚ ਸ਼ਾਇਦ ਪਾਂਡੂ ਹੁੰਦਾ ਹੁੰਦਾ।
ਮੁਸ਼ਕਿਲ ਆ।
ਨਹੀਂ, ਪੁੱਛ ਲਿਓ, ਐਡਾ ਕੁ ਪਥਨਾ ਜਿਹਾ ਮਿਲ ਜਾਂਦਾ। ਅੱਗੇ ਆਪਣੇ ਆਉਂਦੇ ਹੁੰਦੇ ਸੀ ਵੇਚਣ ਰੇੜੇ ਤੇ, ਅੱਗੇ ਤਾਂ ਮੈਂ ਲੈ ਲੈਂਦੀ ਸੀ, ਉਦੋਂ ਤਾਂ 25 ਕੁ ਰੁਪਏ ਦਾ ਇੱਕ ਦੇ ਜਾਂਦੇ ਸੀ।
ਹੁਣ ਕੋਈ ਚੁੱਲ੍ਹਾ ਨਹੀਂ ਬਣਾਉਂਦਾ, ਉਹ ਹਟ ਗਿਆ, ਮੈਨੂੰ ਮਿਲਿਆ ਸੀਗਾ।
ਹਾਂ, ਨਹੀਂ, ਪਾਂਡੂ ਨਾਲ ਬਹੁਤ ਸੋਹਣੇ ਲੱਗਦੇ ਨੇ।
ਹੂੰ।
ਅੱਛਾ।